ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਮਦਰ ਡੇ, ਪੂਰੇ ਭਾਰਤ ਵਿੱਚ ਮਦਰ ਡੇ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਮਦਰ ਡੇ ਜੀਵਨ ਦੀ ਸਿਰਜਣਹਾਰ ਔਰ ਸਾਰਿਆਂ ਨੂੰ ਲੈ ਕੇ ਤੁਰਨ ਵਾਲੀ। ਅੱਜ ਇਸ ਮਦਰ ਡੇ ਤੇ ਅਸੀਂ ਪੁੱਜੇ ਹਾਂ ਸਾਂਝ ਕੇਂਦਰ ਦੇ ਇੰਸਪੈਕਟਰ ਮੈਡਮ ਇੰਦਰਵੀਰ ਜੀ ਕੋ। ਉਹਨਾਂ ਕੋਲ ਪੁੱਛਦੇ ਹਾਂ ਕਿ ਮਦਰ ਡੇ ਤੇ ਉਹ ਕੀ ਕਹਿਣਾ ਚਾਹੁੰਦੇ ਨੇ ਔਰ ਮਦਰ ਡੇ ਤੇ ਉਹਨਾਂ ਦੀ ਕਿੱਦਾਂ ਦੀ ਜਿਹੜੀ ਹੈ ਡੇਲੀ ਰੂਟੀਨ ਰਹਿੰਦੀ ਹੈ। ਨਮਸਕਾਰ ਮੈਡਮ, ਔਰ ਮਦਰ ਡੇ ਵੱਲੋਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕਾਂ ਮਦਰਸ ਡੇ ਤੇ। ਅ, ਸਭ ਤੋਂ ਪਹਿਲੇ ਤੇ ਸੰਜੀਵ ਜੀ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਮਦਰਸ ਡੇ ਤੇ ਅ, ਜੋ ਵੀ ਮੇਰੀ ਡੇਲੀ ਦੀ ਰੂਟੀਨ ਹੈਗੀ ਹੈ, ਉਹ ਆਪਣਾ ਸਭ ਤੋਂ ਪਹਿਲਾਂ ਸਵੇਰੇ ਉੱਠਣਾ, ਉੱਠ ਕੇ ਪਰਮਾਤਮਾ ਦਾ ਨਾਮ ਲੈਣਾ, then ਉਸ ਤੋਂ ਬਾਅਦ ਫਿਰ ਮੇਰੀ ਜੋ ਰੂਟੀਨ ਹੈ, ਮੈਂ ਆਪਣਾ ਜੋ ਵੀ ਸ਼ਡਿਊਲ ਹੈ ਉਹ ਚੈੱਕ ਕਰਦੀ ਹਾਂ। ਮੈਂ ਆਪਣੇ ਬੇਟੇ ਨਾਲ ਜਿਹੜਾ ਹੈ, ਜੋ ਕਿ ਕੈਨੇਡਾ ਦੇ ਵਿੱਚ ਹੈ, ਉਹਦੇ ਨਾਲ ਗੱਲ ਕਰਨੀ, ਆਪਣੇ ਪਰਿਵਾਰ ਨਾਲ ਗੱਲ ਕਰਨੀ ਅਤੇ ਉਹਨਾਂ ਦੀਆਂ ਪ੍ਰੋਬਲਮਸ ਜਾਂ ਉਹਨਾਂ ਨੂੰ ਜੇ ਕੋਈ ਮੇ- ਮੇਰੇ ਬੇਟੇ ਨੂੰ ਕੋਈ ਗੱਲ ਹੈ ਜਾਂ ਕੋਈ ਉਹਨੂੰ ਕੋਈ ਚੀਜ਼ ਚਾਹੀਦੀ ਹੈ ਜਾਂ ਅ, ਮੈਨੂੰ ਕੁਛ ਚਾਹੀਦਾ ਤਾਂ ਉਹ ਫਿਰ ਪੁੱਛ ਲੈਂਦਾ ਹੈ। ਤਾਂ ਇਹ ਸਾਰੀਆਂ ਗੱਲਾਂ ਕੰਪਲੀਟ ਕਰਨ ਤੋਂ ਬਾਅਦ ਫਿਰ ਮੈਂ ਆਪਣਾ ਬਿਸਤਰਾ ਵਗੈਰਾ ਸੈੱਟ ਕਰਨ ਤੋਂ ਬਾਅਦ ਫਿਰ ਚਾਹ ਵਗੈਰਾ ਪੀ ਕੇ, ਫਰੈਸ਼ ਹੋ ਕੇ ਔਰ ਆਪਣੀ ਵਰਦੀ ਸੈੱਟ ਕਰਦੀ ਹਾਂ ਔਰ ਆਪਣੀ ਵਰਦੀ ਪਾ ਕੇ ਆਪਣਾ ਜੋ ਸ਼ਡਿਊਲ ਹੈ ਆਫਿਸ ਜਾਣ ਦਾ, ਮੈਂ ਆਪਣੇ ਆਫਿਸ ਚਲੀ ਜਾਂਦੀ ਹਾਂ। ਉੱਥੇ ਜਾ ਕੇ ਆਪਣੇ ਰਸਤੇ ਦੇ ਵਿੱਚ ਪੈਂਦੇ ਜੋ ਸਾਂਝ ਕੇਂਦਰ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਚੈਕਿੰਗ ਜਿਹੜੀ ਕਰਨੀ ਹੁੰਦੀ ਹੈ, ਕਿਉਂਕਿ ਸਾਂਝ ਕੇਂਦਰ ਜਿਹੜੇ ਨੇ ਉਹ ਬਾਰਾਂ ਸਾਂਝ ਕੇਂਦਰਾਂ ਦਾ ਮੈਂ ਵਰਕ ਜਿਹੜਾ ਹੈ ਉਹ ਦੇਖਦੀ ਹਾਂ। ਉਹਨਾਂ ਦੇ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਪ੍ਰੋਬਲਮ ਪੁੱਛਣੀ ਉਹਨਾਂ ਨੂੰ ਕਿ ਤੁਹਾਨੂੰ ਕੋਈ ਪ੍ਰੋਬਲਮ ਤੇ ਨਹੀਂ ਹੈ, ਪਬਲਿਕ ਦੀਆਂ ਸਰਵਿਸਿਜ਼ ਜਿਹੜੀਆਂ ਉਹਨਾਂ ਨੂੰ ਕੋਈ ਪ੍ਰੋਬਲਮ ਤੇ ਨਹੀਂ ਆ ਰਹੀ, ਕੋਈ ਡਿਲੇ ਤੇ ਨਹੀਂ ਹੋ ਰਿਹਾ। ਔਰ ਸੈਮੀਨਾਰਸ ਜਿਹੜੇ ਨੇ ਉਹ ਵੀ ਅਸੀਂ ਜਿਹੜਾ ਹੈ ਉਹ ਸਾਡੇ ਡੇਲੀ ਸ਼ਡਿਊਲ ਦਾ ਇੱਕ ਹਿੱਸਾ ਨੇ, ਉਹ ਵੀ ਅਸੀਂ ਬਣਾ- ਅ, ਲਗਾਉਂਦੇ ਹਾਂ, ਕਿਉਂਕਿ ਸੰਪਰਕ ਨਸ਼ ਦੇ ਅਧੀਨ, ਅ, ਮਿਸ਼ਨ ਸੰਪਰਕ ਦੇ ਅਧੀਨ ਜੋ ਸੈਮੀਨਾਰਸ ਜਿਹੜੇ ਨੇ ਉਹ ਵੀ ਲਗਾਏ ਜਾਂਦੇ ਨੇ ਮਾਨਯੋਗ ਐਸਐਸਪੀ ਆਈਪੀਐਸ ਅਦਿੱਤਿਆ ਜੀ ਵੱਲੋਂ। ਔਰ ਅ, ਜੋ ਸੰਪਰਕ ਸੈਮੀਨਾਰਸ ਦੇ ਵਿੱਚ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਕਿ ਨਸ਼ਾ ਜਿਹੜਾ ਹੈ ਇਹਨੂੰ ਬੰਦ ਕੀਤਾ ਜਾਵੇ, ਨਸ਼ਾ ਨਹੀਂ ਕਰਨਾ, ਔਰ ਇਹ ਇੱਕ ਬਹੁਤ ਹੀ ਅ, ਸਮਾਜ ਦੇ ਲਈ ਜੋ ਹੈ ਘਾਤਕ ਸਿੱਧ ਹੋ ਰਿਹਾ ਹੈ। Then ਮੈਂ ਇਹ ਵੀ ਅੱਜ ਦਾ ਦਿਨ ਜੋ ਹੈ ਵੂਮੈਨਸ ਡੇ ਜੋ ਹੈ, ਇਹ ਇੱਕ ਬਹੁਤ ਹੀ ਲੇਡੀਜ਼ ਦੇ ਅ, ਜੀਵਨ ਦੇ ਵਿੱਚ ਬਹੁਤ ਇੱਕ ਮਹੱਤਵ ਰੱਖਦਾ ਹੈ। ਬੜੀ ਖੁਸ਼ੀ ਹੁੰਦੀ ਹੈ ਜਦੋਂ ਬੱਚੇ ਕਹਿੰਦੇ ਨੇ ਕਿ mother happy women's day. Happy women's day ਦੇ ਵਿੱਚ ਹੈ ਕਿ ਬੱਚੇ ਜਿਹੜੇ ਨੇ ਨਾ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਮੇਰੀ ਮਾਂ ਆ ਨਾ, ਤਾਂ ਇਹਨਾਂ ਨੂੰ ਅਸੀਂ ਕੰਗਰੇਟਸ ਕਰਨਾ ਹੈ। ਤਾਂ ਮੈਂ ਸਾਰੀਆਂ ਹੀ ਲੇਡੀਜ਼ ਪੂਰੇ ਵਰਲਡ ਦੀਆਂ ਨੂੰ ਹੈਪੀ ਵੂਮਨਸ ਡੇ ਦੀਆਂ ਬਹੁਤ ਬਹੁਤ ਹੀ ਵਧਾਈਆਂ ਦਿੰਦੀ ਹਾਂ ਅਤੇ ਸਾਰੇ ਬੱਚਿਆਂ ਨੂੰ ਵੀ ਵਧਾਈਆਂ ਦਿੰਦੀ ਹਾਂ ਕਿ ਜਿਨ੍ਹਾਂ ਨੂੰ ਹੈਪੀ ਵੂਮਨਸ ਡੇ ਆਪਣੀ ਮਦਰ ਨੂੰ ਕਹਿਣ ਦਾ ਮੌਕਾ ਮਿਲਿਆ।
ਮੈਡਮ, ਇੱਕ ਹੋਰ ਤੁਹਾਡੇ ਨਾਲ ਸਵਾਲ ਕਰਨਾ ਚਾਹੁੰਦੇ ਹਾਂ ਕਿ ਮੈਡਮ, ਜਿੱਦਾਂ ਕਿ ਭਾਰਤ ਤੇ ਪਾਕਿਸਤਾਨ ਵਿੱਚ ਜਿਹੜਾ ਤਣਾਅ ਚੱਲ ਰਿਹਾ, ਉਹਦੇ ਮੱਦੇਨਜ਼ਰ ਆਮ ਨਾਗਰਿਕ ਤੇ ਕੀ ਫਰਜ਼ ਹੋਣੇ ਚਾਹੀਦੇ ਨੇ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਹਾਂਜੀ ਸੰਜੀਵ ਜੀ, ਇਹ ਜੋ ਚੀਜ਼ ਹੈਗੀ ਹੈ ਬਹੁਤ ਮੇਨ ਹੈਗੀ ਹੈ, ਕਿਉਂਕਿ ਜੋ ਅੱਜ ਦਾ ਸਮਾਂ ਹੁਣ ਜਾਂਦਾ ਪਿਆ ਹੈ ਕਿ ਪਾ ਭਾਰਤ ਔਰ ਪਾਕਿਸਤਾਨ ਦਾ ਜੋ ਯੁੱਧ ਹੈ, ਇਹਦੇ ਵਿੱਚ ਸਾਡੇ ਸਾਰੇ ਹੀ ਨਾਗਰਿਕਾਂ ਦਾ ਫਰਜ਼ ਬਣਦਾ ਹੈ ਕਿ ਅਸੀਂ ਸਾਰੇ ਹੀ ਜੋ ਹੈ ਇਸ ਯੁੱਧ ਦੇ ਵਿੱਚ ਵੱਧ ਤੋਂ ਵੱਧ ਅਸੀਂ ਆਪਣੇ ਦੇਸ਼ ਨੂੰ ਯੋਗਦਾਨ ਦੇਈਏ, ਕਿਉਂਕਿ ਸਾਡੇ ਫਰਜ਼ ਬਣਦੇ ਆ, ਸਾਡੇ ਫਰਜ਼ ਵੀ ਨੇ, ਸਾਡੀਆਂ ਡਿਊਟੀਆਂ ਵੀ ਨੇ, ਸਾਡੇ ਜੋ ਸਾਡੀਆਂ ਇਸ ਟਾਈਮ ਸਾਡੀ ਸਭ ਦੀ ਡਿਊਟੀ ਬਣਦੀ ਆ, ਸਾਡਾ ਇੱਕ ਰਾਈਟ ਨਹੀਂ, ਅਸੀਂ ਰਾਈਟ ਨਹੀਂ ਲੈਣਾ ਚਾਹੁੰਦੇ, ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਇੱਕ ਦੂਜੇ ਦਾ ਸਹਿਯੋਗ ਕਰੀਏ, ਅਸੀਂ ਸੈਲਫਿਸ਼ ਨਾ ਹੋਈਏ। ਦੇਖਣ ਵਿੱਚ ਆ ਰਿਹਾ ਹੈ ਕਿ ਬਹੁਤ ਜ਼ਿਆਦਾ ਲੋਕ ਜਿਹੜੇ ਨੇ ਉਹਨਾਂ ਨੇ ਕਰਿਆਨਾ ਸ਼ੋਪ 'ਤੇ ਜਾ ਕੇ, ਮੈਡੀਕਲ ਸਟੋਰ 'ਤੇ ਜਾ ਕੇ ਔਰ ਪੈਟਰੋਲ ਪੰਪਾਂ 'ਤੇ ਜਾ ਕੇ, ਗੈਸ ਏਜੰਸੀਜ਼ ਦੇ ਵਿੱਚ ਜਾ ਕੇ ਉਹਨਾਂ ਨੇ ਚੀਜ਼ਾਂ ਜਿਹੜੀਆਂ ਨੇ ਨਾ ਉਹ ਸਟੋਰ ਕਰ ਲਈਆਂ, ਔਰ ਉਹ ਬਹੁਤ ਮਾੜੀ ਗੱਲ ਹੈ, ਕਿਉਂਕਿ ਯੁੱਧ ਤਾਂ ਅਸੀਂ ਦੂਜੇ ਦੇਸ਼ ਨਾਲ ਕਰ ਰਹੇ ਹਾਂ, ਤਾਂ ਅਸੀਂ ਆਪਣਿਆਂ ਨਾਲ ਹੀ ਇਹ ਚੀਜ਼ਾਂ ਕਰਾਂਗੇ ਤਾਂ ਸਾਡੇ ਜਿਹੜੇ ਦੂਜੇ ਭੈਣ ਭਰਾ ਹੈਗੇ ਨੇ ਉਹ ਵਿਚਾਰੇ ਊਣੇ ਰਹਿ ਜਾਣਗੇ ਇਹਨਾਂ ਚੀਜ਼ਾਂ ਤੋਂ। ਉਹਨਾਂ ਦੇ ਬੱਚਿਆਂ ਨੇ ਵੀ ਖਾਣਾ ਪੀਣਾ ਆ, ਉਹਨਾਂ ਦੇ ਬੱਚਿਆਂ ਨੂੰ ਵੀ ਗੈਸ ਚਾਹੀਦੀ ਆ, ਉਹਨਾਂ ਨੂੰ ਵੀ ਪੈਟਰੋਲ ਡੀਜ਼ਲ ਚਾਹੀਦਾ ਆ। ਅਤੇ ਸਭ ਤੋਂ ਪਹਿਲੇ ਤਾਂ ਦੁਕਾਨਦਾਰਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਤੁਸੀਂ ਬਈ ਕਿਉਂ ਇੰਨਾ ਇਹਨਾਂ ਨੂੰ ਸਮਾਨ ਦਿੰਦੇ ਪਏ ਹੋ, ਠੀਕ ਹੈ ਨਾ। ਦੁਕਾਨਦਾਰ ਵੀ ਜਿਹੜੇ ਨੇ ਉਹ ਵੀ ਸੁਧਰ ਜਾਣ ਔਰ ਆਪਣੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ। ਇੱਕ ਸੱਚੇ ਨਾਗਰਿਕ ਦੀ ਵਧੀਆ ਡਿਊਟੀ ਨਿਭਾਉਣੀ ਚਾਹੀਦੀ ਹੈ ਕਿ ਅਸੀਂ ਇੰਨਾ ਸਮਾਨ ਜਿਹੜਾ ਸਟੋਰ ਨਾ ਕਰੀਏ, ਅਸੀਂ ਦੂਜੇ ਲੋਕਾਂ ਵਾਸਤੇ, ਉਹਨਾਂ ਨੇ ਵੀ ਖਰੀਦਣਾ, ਉਹ ਉਹ ਵੀ ਲੈ ਕੇ ਜਾਣ। ਅਗਰ ਜੇ ਸਟੋਰ ਕਰਨਗੇ ਤਾਂ ਦੁਕਾਨਦਾਰ ਕਾਲਾ ਬਜ਼ਾਰੀ ਕਰਨਗੇ, ਔਰ ਕਾਲਾ ਬਜ਼ਾਰੀ ਹੋਈ ਤਾਂ ਚੀਜ਼ਾਂ ਮਹਿੰਗੀਆਂ ਹੋਣਗੀਆਂ, ਜਿਹਦੇ ਕਰਕੇ ਗਰੀਬ ਦੀ ਜੇਬ ਦੇ ਉੱਤੇ ਅਸਰ ਪਏਗਾ। ਅਤੇ ਮੈਂ ਇਸ ਕਰਕੇ ਤੁਹਾਡੇ ਸਾਰਿਆਂ ਦੇ ਅੱਗੇ ਮੈਂ ਇਹੀ ਰਿਕੁਐਸਟ ਕਰਦੀ ਹਾਂ ਔਰ ਕਾਨੂੰਨੀ ਤੌਰ 'ਤੇ ਵੀ ਕਿ ਆਪਣਾ ਜਿਹੜਾ ਚੀਜ਼ ਹੈ ਲੋੜ ਤੋਂ ਵੱਧ ਨਾ ਲਵੋ, ਨਾ ਖਰੀਦੋ, ਨਹੀਂ ਤਾਂ ਤੁਹਾਡੇ 'ਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਬਾਕੀ ਅਗੇਨ ਮੈਂ ਦੁਬਾਰਾ ਸਾਰਿਆਂ ਨੂੰ ਹੀ ਵੂਮੈਨਸ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ। ਧੰਨਵਾਦ ਜੀ।
ਇਹ ਸਨ ਸਾਡੇ ਨਾਲ ਇੰਸਪੈਕਟਰ ਇੰਦਰਵੀਰ ਜੀ। ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇੱਕ ਤਰਫ ਜਿਹੜੀ ਹੈ ਮੁਬਾਰਕਬਾਦ ਦਿੱਤੀ ਮਦਰ ਡੇ ਦੀ, ਤਾਂ ਦੂਸਰੀ ਤਰਫ ਜਿਹੜਾ ਹੈ ਲੋਕਾਂ ਨੂੰ ਜਿਹੜਾ ਸੁਚੇਤ ਵੀ ਕੀਤਾ ਹੈ ਕਿ ਉਹ ਆਪਣੇ ਦੇਸ਼ ਦਾ ਸਾਥ ਦੇਣ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।